ਸਥਿਤੀ ਇੱਦਾਂ ਕਿ ਜਿਹੜਾ ਮੌਜੂਦਾ ਗੇਜ ਹੈ ਉਹ ਸੱਤ ਸੌ ਸੰਤਾਲੀ ਪੁਆਇੰਟ ਸੱਤ ਤੇ ਹੈ, ਜਦਕਿ ਡੇਂਜਰ ਜਿਹੜਾ ਹੈ, ਖਤਰਾ, ਉਹ ਸੱਤ ਸੌ ਅਠਤਾਲੀ ਤੇ ਹੈ। ਸੋ ਇਹਨੂੰ ਕਿਊਸੈਕ ਦੇ ਹਿਸਾਬ ਨਾਲ ਜੇ ਆਪਾਂ ਸਮਝੀਏ ਤੇ ਬਾਰਾਂ ਹਜ਼ਾਰ ਦੋ ਸੌ ਸਾਡਾ ਡੇਂਜਰ ਲੈਵਲ ਹੈ, ਖਤਰਾ, ਐਂਡ ਜਦ ਕਿ ਇਸ ਵੇਲੇ ਪਾਣੀ ਦਾ ਫਲੋ ਜਿਹੜਾ ਹੈ ਇਸ ਆਪਣਾ ਖਨੌਰੀ ਉਹ ਬਾਰਾਂ ਹਜ਼ਾਰ ਕਿਊਸੈਕ ਹੈ। ਸੋ ਦੋ ਹਜ਼ਾਰ ਤੇਈ ਦੇ ਜੋ ਹਾਲਾਤ ਸੀਗੇ ਉਹਨਾਂ ਤੋਂ ਆਪਾਂ ਅੱਜ ਦੀ ਸਥਿਤੀ ਜਿਹੜੀ ਹੈ ਕਿਤੇ ਬਿਹਤਰ ਹੈ। ਐਂਡ ਉਹਦਾ ਇੱਕ ਬੜਾ ਵੱਡਾ ਕਾਰਨ ਇਹ ਵੀ ਹੈ ਕਿ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਨਾ ਪੰਦਰਾਂ ਥਾਵਾਂ ਤੇ ਘੱਗਰ ਜਿਹੜੀ ਹੈ ਉਹ ਬਰੀਚ ਹੋਈ ਸੀ। ਅਸੀਂ ਸ਼ੁੱਕਰਵਾਰ ਤੋਂ ਉਹ ਪੰਦਰਾਂ ਥਾਵਾਂ, ਇਹਦੇ ਨਾਲ ਨਾਲ ਹੋਰ ਜਿਹੜੀਆਂ ਥਾਵਾਂ ਸਾਨੂੰ ਸੈਂਸਿਟਿਵ ਲੱਗੀਆਂ ਉੱਥੇ ਸੈਂਡ ਬੈਗ ਜਿਹੜੇ ਨੇ ਉਹ ਭਰ ਕੇ ਅਸੀਂ ਸਟਰੈਂਥਨਿੰਗ ਜਿਹੜੀ ਹੈ ਉਹ ਕਰਾਉਣੀ ਸ਼ੁਰੂ ਕਰਤੀ ਹੈ। ਅਸੀਂ ਮਕਰੌੜ ਸਾਹਿਬ ਖੜੇ ਹਾਂ, ਤੁਸੀਂ ਦੇਖਿਆ ਹੋਣਾ ਕਿ ਪਿੱਛੇ ਨਰੇਗਾ ਦੀ ਲੇਬਰ ਜਿਹੜੀ ਹੈ ਉਹ ਹੁਮ ਹੁਮਾ ਕੇ ਲੱਗੀ ਹੈ। ਸਾਨੂੰ ਲੋਕਾਂ ਦਾ ਸਪੋਰਟ ਜਿਹੜੀ ਹੈ ਬਹੁਤ ਜ਼ਿਆਦਾ ਮਿਲ ਰਹੀ ਹੈ। ਸਾਡਾ ਜਿਹੜਾ ਇੱਕ ਲੱਖ ਬੈਗ ਜਿਹੜੇ ਸਾਡੇ ਕੋਲ ਪਏ ਸੀਗੇ ਤੇ ਸ਼ੁੱਕਰਵਾਰ ਨੂੰ ਅਸੀਂ ਦੋ ਲੱਖ ਬੈਗ ਜਿਹੜੇ ਨੇ ਹੋਰ ਪਰਚੇਜ਼ ਕਰ ਲਏ ਆਪਣੇ ਫੰਡ ਤੋਂ, ਤਾਂ ਜੋ ਸਾਡੇ ਕੋਲ ਕਮੀ ਜਿਹੜੀ ਹੈ ਆਪਣੇ ਕਾਰਜ ਦੇ ਵਿੱਚ ਕਿਤੇ ਵੀ ਨਾ ਹੋਏ। ਜਿੱਥੇ ਕਿਤੇ ਤੁਹਾਨੂੰ ਕੋਈ ਸੂਚਨਾ ਮਿਲਦੀ ਹੈ ਕਿ ਘੱਗਰ ਦਾ ਜਿਹੜਾ ਕੋਈ ਵੀ ਕਿਨਾਰਾ, ਕੋਈ ਕੰਢਾ, ਕੋਈ ਬੰਨ੍ਹ ਜਿਹੜਾ ਕਮਜ਼ੋਰ ਹੋ ਰਿਹਾ, ਉਹ ਐਸਡੀਐਮ ਸਾਹਿਬ ਦੇ ਜਾਂ ਸਾਡੇ ਕੰਟਰੋਲ ਰੂਮ ਦੇ ਵਿੱਚ ਮੈਨੂੰ ਜਿਹੜਾ ਹੈ ਇਨਫੋਰਮੇਸ਼ਨ ਜਿਹੜੀ ਹੈ ਜ਼ਰੂਰ ਦੇ ਦਿਓ, ਜਾਂ ਡਰੇਨੇਜ ਵਿਭਾਗ ਨੂੰ, ਕਿਉਂਕਿ ਇਹਨਾਂ ਦਾ ਆਪਣਾ ਅਲੱਗਾ ਜਿਹੜਾ ਕੰਟਰੋਲ ਰੂਮ ਨੰਬਰ ਵੀ ਹੈ, ਉਹ ਜ਼ਰੂਰ ਇਨਫੋਰਮੇਸ਼ਨ ਦੇ ਦਿਓ ਤਾਂ ਜੋ ਅਸੀਂ ਟਾਈਮ ਸਿਰ ਉਹਨੂੰ ਰੋਕ ਲਈਏ।